ਸਭ ਤੋਂ ਪਹਿਲਾਂ ਤਾਂ ਮੈਂ ਪੱਗ ਫਿਲਮ 'ਚ ਹੀ ਬੰਨ੍ਹਦਾ ਸੀ ਵੀਰੇ, ਬੰਨ੍ਹੀ ਨਹੀਂ ਸੀ। ਵੀ ਮੇਰਾ ਜੀਅ ਕਰਦਾ ਰਹਿੰਦਾ ਵੀ ਯਾਰ ਹੁਣ ਤਾਂ ਨਾ ਇੱਕ ਇਸ ਲੁੱਕ 'ਚ ਇੱਕ ਵੀ ਫਿਲਮ ਵੀ ਕਰਾਂਗੇ। ਬੰਦਾ ਤਾਂ ਲਾਲਚੀ ਹੈ, ਆਪਦੇ ਲਈ ਕਰਦਾ ਰਹਿੰਦਾ ਅਰਦਾਸ, ਜਦੋਂ ਕਿ ਅਸਲ 'ਚ ਸਾਨੂੰ ਦੂਜਿਆਂ ਦੇ ਲਈ ਕਰਨੀ ਚਾਹੀਦੀ ਹੈ। ਅਲੱਗ ਹੀ ਤੁਸੀਂ ਇਹ ਪ੍ਰਿੰਸਾ ਦੇਖਿਆ ਨਹੀਂ, ਕਦੇ ਨਹੀਂ ਦੇਖਿਆ ਤੁਸੀਂ ਇਹ ਪ੍ਰਿੰਸ।
ਤੇ ਕਿੰਨਾ ਵੱਖਰਾ ਲੱਗ ਰਿਹਾ ਵੀ ਤੁਹਾਡੀਆਂ ਜਿਹੜੀਆਂ ਐਕਸ਼ਨ ਮੂਵੀਆਂ ਸੀਗੀਆਂ ਉਹਨਾਂ ਨਾਲੋਂ ਇਹ ਕਿੰਨਾ ਕੁ ਤੁਹਾਡੇ ਲਈ ਕਿੰਨਾ ਕੁ ਵੱਖਰਾ ਤੇ ਕਿੰਨਾ ਕੁ ਟੱਫ ਸੀ ਵੀ ਇਹ ਕਿਰਦਾਰ 'ਚ ਢਾਲ ਲੈਣਾ ਆਪਣੇ ਆਪ ਨੂੰ?
ਇੱਕ ਲਾਸ਼ ਨੂੰ 14 ਸਾਲਾਂ ਦਾ ਕਰਤਾ ਪਾਪਾ।
ਪਹਿਲੇ ਦਿਨ ਉੱਦੇ ਸੀਗੇ ਤੇ ਜਦੋਂ ਕਰਨ ਲੱਗੇ ਤਾਂ ਘੁੱਗੀ ਭਾਜੀ ਕੋਈ ਡਾਇਲੋਗ ਸੀ, ਮੈਂ ਅੱਗੋਂ ਬੋਲਿਆ, ਘੁੱਗੀ ਭਾਜੀ ਕਹਿੰਦੇ ਪੰਮੇ ਵਾਂਗੂ ਪੈਂਦਾ, ਇਹਨੂੰ ਸਮਝਾ ਵੀ ਇਹ ਸਾਧੂ ਆ। ਵੀ ਸਾਨੂੰ ਦੂਜਿਆਂ ਦਾ ਭਲਾ ਮੰਗਣਾ ਚਾਹੀਦਾ, ਆਪਦਾ ਤਾਂ ਮੰਗਣਾ ਚਲੋ, ਪਰ ਦੂਜਿਆਂ ਦਾ ਹੀ ਮੰਗਣਾ ਚਾਹੀਦਾ।
ਸਵਾਗਤ ਹੈ ਤੁਹਾਡਾ pro punjab tv ਤੇ, ਮੈਂ ਹਾਂ ਤੇਜਿੰਦਰ ਸਿੰਘ। ਜਦੋਂ ਵੀ ਆਪਾਂ ਛੋਟੇ ਹੁੰਦੇ ਤੋਂ ਦੇਖਦੇ ਆਏ ਹਾਂ ਵੀ ਜਦੋਂ ਵੀ ਆਪਾਂ ਗੁਰੂ ਘਰ ਜਾਂਦੇ ਹਾਂ ਤਾਂ ਗੁਰੂ ਘਰ ਆਪਣਾ ਇੱਛਾ ਹੁੰਦੀ ਹੈ ਵੀ ਆਪਾਂ ਅਰਦਾਸ 'ਚ ਖੜੀਏ। ਜਦੋਂ ਆਪਾਂ ਅਰਦਾਸ ਦੇ ਵਿੱਚ ਖੜ੍ਹਦੇ ਹਾਂ ਤਾਂ ਆਪਾਂ ਸਾਰਿਆਂ ਨੇ ਅਕਸਰ ਸੁਣਿਆ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਇਸ ਰਿਲੇਟਡ ਇੱਕ ਫਿਲਮ ਆ ਰਹੀ ਹੈ ਅਰਦਾਸ, ਤੇ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ Prince Kanwaljit ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਸਵਾਗਤ ਹੈ ਜੀ ਤੁਹਾਡਾ pro punjab TV ਤੇ।
Thank you ਵੀਰੇ, thank you ਜੀ, thank you.
ਤੇ ਤੁਸੀਂ ਮੂਵੀ ਅਰਦਾਸ ਲੈ ਕੇ ਆਏ ਹੋ ਹੁਣ, ਤੇ ਕੀ ਫੀਲ ਕਰਦੇ ਹੋ?
ਨਹੀਂ, ਚੰਗਾ ਲੱਗ ਰਿਹਾ ਵੀਰੇ। ਔਰ ਅਰਦਾਸ, ਪਹਿਲਾਂ ਅਰਦਾਸ ਆਈ, ਫਿਰ ਅਰਦਾਸ ਕਰਾਂ, ਹੁਣ ਆ ਰਹੀ ਹੈ ਅਰਦਾਸ ਸਰਬੱਤ ਦੇ ਭਲੇ ਦੀ, ਔਰ ਇਹ 13 ਸਤੰਬਰ ਨੂੰ ਆ ਰਹੀ ਹੈ ਫਿਲਮ। ਔਰ ਜਿਵੇਂ ਪਹਿਲਾਂ ਵਾਲੀ ਫਸਟ ਸੀਗੀ, ਫਿਰ ਉਸ ਤੋਂ ਬਾਅਦ ਸੈਕਿੰਡ ਸੀ, ਉਦੋਂ ਵੀ ਮੈਨੂੰ ਐਂ ਲੱਗਦਾ ਵੀ ਇਹ ਕੁਛ ਹੋਰ ਤਰੀਕੇ ਨਾਲ ਜਿਹੜੀ ਹੈਗੀ ਹੈ ਆਪਣੀ ਰਿਸ਼ਤਿਆਂ ਦੀ ਗੱਲ, ਅਰਦਾਸ ਔਰ ਗੁਰੂ ਘਰ ਜਿਹੜੀ ਤੁਸੀਂ ਗੱਲ ਕਰਦੇ, ਗੁਰੂ ਘਰ ਜਾ ਕੇ ਅਰਦਾਸ ਕਰਨੀ।
ਹਾਂਜੀ ਹਾਂਜੀ।
ਔਰ ਅਰਦਾਸ ਜਿਵੇਂ ਫਿਲਮ 'ਚ ਡਾਇਲੋਗ ਵੀ ਹੈ ਘੁੱਗੀ ਭਾਜੀ ਦਾ ਵੀ ਅਸੀਂ ਆਪਦੇ ਲਈ ਕਰਦੇ ਹਾਂ, ਅਸਲ 'ਚ ਗੁਰੂ ਸਾਹਿਬ ਨੇ ਜਿਹੜੀ ਅਰਦਾਸ ਬਣਾਈ ਉਹ ਸਰਬੱਤ ਦੇ ਭਲੇ ਲਈ, ਵੀ ਸਾਨੂੰ ਦੂਜਿਆਂ ਦਾ ਭਲਾ ਮੰਗਣਾ ਚਾਹੀਦਾ, ਆਪਦਾ ਤਾਂ ਮੰਗਣਾ ਚਲੋ, ਪਰ ਦੂਜਿਆਂ ਦਾ ਹੀ ਮੰਗਣਾ ਚਾਹੀਦਾ। ਸੋ ਇਹ ਜਿਹੜੀ ਆਪਣੀ ਫਿਲਮ ਹੈ, ਇਹਦੇ 'ਚ ਇਹਨੇ ਇਹੀ ਗਿੱਪੀ ਬਾਈ ਜੀ ਨੇ ਲਿਖੀ ਔਰ ਉਹਦੇ 'ਚੋਂ ਇਹੀ ਦਰਸਾਇਆ ਗਿਆ ਵੀ ਆਪਣੇ ਲਈ ਨਾ ਮੰਗੋ, ਦੂਜੇ ਸਾਰਿਆਂ ਲਈ ਮੰਗੋ।
ਤੇ ਇਹ ਜਿਹੜੀ ਮੂਵੀ ਹੈ ਇਹ ਜ਼ਿਆਦਾ ਇਮੋਸ਼ਨਲ ਹੈ ਕਿ ਕਿਸੇ ਦੀ ਬਾਇਓਪਿਕ ਤੇ ਜਾਂ ਆਪਣਾ ਆਲਾ ਦੁਆਲਾ ਜਿਵੇਂ ਆਪਾਂ ਦੇਖਦੇ ਹਾਂ ਵੀ?
ਨਹੀਂ, ਇਹ ਜੋ ਆਪਣੇ ਆਲੇ ਦੁਆਲੇ ਜਿਹੜੇ ਰਿਸ਼ਤੇ ਆ, ਭੂਆ, ਮਾਸੀਆਂ, ਭੈਣਾਂ, ਚਾਚੀਆਂ, ਤਾਈਆਂ, ਉਹ ਸਾਰੇ ਕਾਸੇ ਦੀ ਹੈ ਫਿਲਮ। ਔਰ ਇਮੋਸ਼ਨਲ ਵੀ ਹੈ, ਕਾਮੇਡੀ ਵੀ ਹੈ, ਹਾਸਾ ਠੱਠਾ ਵੀ ਹੈ, ਔਰ ਜਿੱਦਾਂ ਦੀ ਅਰਦਾਸ ਹੁੰਦੀ ਹੈ ਆਪਣੀ ਫਿਲਮ ਪਹਿਲਾਂ ਵਾਲੀ ਵੀ, ਉੱਦਾਂ ਦੀ ਫਿਲਮ ਹੈ ਇਹ। ਇਹਦੇ 'ਚ ਚੀਜ਼ਾਂ ਸਾਰੀਆਂ ਹੀ ਹੈਗੀਆਂ, ਪਰ ਗੱਲਾਂ ਜਿਹੜੀਆਂ ਜੋ ਸਮਝਾਉਣਾ ਚਾਹਿਆ, ਜੋ ਕਹਿਣਾ ਚਾਹਿਆ, ਉਹ ਹਾਸੇ ਠੱਠੇ ਤੋਂ ਉੱਠ ਕੇ ਉੱਪਰ, ਜ਼ਿਆਦਾ ਉੱਪਰ ਹੈ ਉਹ।
ਤੇ ਤੁਹਾਡੇ ਲਈ ਅਰਦਾਸ ਦਾ ਕੀ ਮਹੱਤਵ ਹੈ?
ਨਹੀਂ, ਸਾਡੇ ਲਈ ਕੀ, ਸਾਡੇ ਸਾਰਿਆਂ ਲਈ। ਜਦੋਂ ਸਾਡੇ ਆਪਣੇ ਘਰਾਂ 'ਚ ਆਪਣੇ ਬਜ਼ੁਰਗ, ਦਾਦੇ ਪੜਦਾਦੇ, ਫਾਦਰ ਸਾਹਿਬ ਪਾਠ ਕਰਦੇ ਤਾਂ ਆਪਣੇ ਤਾਂ ਉਹ ਹੈ ਵੀ ਉਹ ਤੋਂ ਬਾਅਦ ਅਰਦਾਸ ਕਰਨੀ ਹੁੰਦੀ ਹੈ, ਅਤੇ ਸਾਰੇ ਜਣਿਆਂ ਨੂੰ ਖੜ੍ਹਾ ਲੈਂਦੇ ਸੀ ਵੀ ਆਓ ਵੀ ਅਰਦਾਸ ਹੋਣ ਲੱਗੀ, ਜਾ ਕੇ ਬੱਚੇ ਵੀ ਖੜ੍ਹਦੇ ਸੀ। ਆਪਣੇ ਘਰਾਂ 'ਚ ਤਾਂ ਸ਼ੁਰੂ ਤੋਂ ਹੀ ਅਰਦਾਸ ਦਾ ਉਹ ਹੈ।
ਤੇ ਤੁਸੀਂ ਸਵੇਰੇ ਉੱਠ ਕੇ ਜਦੋਂ ਉੱਠਦੇ ਹੋ ਤੇ ਅਰਦਾਸ ਕਰਦੇ ਹੋ ਤੇ ਕੀ ਮੰਗਦੇ ਹੋ?
ਨਹੀਂ, ਮੈਂ ਐਵੇਂ ਤੁਹਾਨੂੰ ਕਹਾਂ ਵੀ ਮੇਰੇ ਐਂ ਕਦੇ ਹੋਇਆ ਨਹੀਂ ਵੀ ਮੈਂ ਸਵੇਰੇ ਉੱਠਦਿਆਂ ਹੀ ਅਰਦਾਸ ਜਾਂ ਉਵੇਂ ਕਰਕੇ। ਸਵੇਰੇ ਉੱਠ ਕੇ ਆਪਣਾ ਨਹਾ ਧੋ ਕੇ ਜਦੋਂ ਤਿਆਰ ਹੋ ਕੇ ਕਿਤੇ ਜਾਣਾ ਕਰਨਾ ਹੈ ਨਾ, ਇੱਕ ਕੰਮ ਜ਼ਰੂਰ ਹੁੰਦਾ ਵੀ ਪਾਠ ਲਾ ਲਈਦਾ, ਪਾਠ ਲਾ ਲਈਦਾ, ਜਪਜੀ ਸਾਹਿਬ ਲਾ ਲਈਦਾ, ਨਾਲ ਨਾਲ ਉਹਦੇ ਗੁਣਗੁਣਾ ਵੀ ਬੋਲ ਵੀ ਲਈਦਾ ਔਰ ਕੰਨਾਂ 'ਚ ਪੈਂਦਾ ਰਹਿੰਦਾ, ਔਰ ਜਦੋਂ ਵੀ ਆਪਣਾ ਹੈ ਤਾਂ ਉਹ ਬਹਿ ਕੇ ਕਰ ਵੀ ਲਈਦਾ, ਸ਼ਾਮ ਨੂੰ ਰਹਿਰਾਸ ਸਾਹਿਬ ਕਰ ਲਈਦਾ। ਐਂ ਨਹੀਂ ਹੈ ਵੀ ਸਵੇਰੇ ਮੈਂ ਉੱਠਿਆ ਅਤੇ ਉੱਠਦਿਆਂ ਹੀ ਮੈਂ ਅਰਦਾਸ ਕਰਦਾ ਜਾਂ ਮੈਂ ਉਵੇਂ ਕਰਦਾ, ਇੱਦਾਂ ਨਹੀਂ ਹੈ। ਪਾਠ ਕਰਦੇ ਹਾਂ ਤਾਂ ਉਹ ਅੰਦਰੋਂ ਮਨ 'ਚੋਂ ਉਵੇਂ ਜਿਹੜੀ ਹੈਗੀ ਹੈ ਉਹ ਰਹਿੰਦੀ ਹੈ। ਨਹੀਂ, ਬੰਦਾ ਤਾਂ ਲਾਲਚੀ ਹੈ, ਆਪਦੇ ਲਈ ਕਰਦਾ ਰਹਿੰਦਾ ਅਰਦਾਸ, ਜਦੋਂ ਕਿ ਅਸਲ 'ਚ ਸਾਨੂੰ ਦੂਜਿਆਂ ਦੇ ਲਈ ਕਰਨੀ ਚਾਹੀਦੀ ਹੈ।
ਤੇ ਤੁਹਾਡੀ ਨਿੱਜੀ ਜ਼ਿੰਦਗੀ 'ਤੇ ਇਹ ਫਿਲਮ ਦਾ ਕੀ ਅਸਰ ਪਿਆ?
ਨਿੱਜੀ ਜ਼ਿੰਦਗੀ ਦਾ ਮੇਰੇ 'ਤੇ ਫਿਲਮ ਦਾ ਜਿਹੜਾ ਅਸਰ ਪਿਆ, ਸਭ ਤੋਂ ਪਹਿਲਾਂ ਤਾਂ ਮੈਂ ਪੱਗ ਫਿਲਮ 'ਚ ਹੀ ਬੰਨ੍ਹਦਾ ਸੀ, ਵੀਰੇ ਬੰਨ੍ਹੀ ਨਹੀਂ ਸੀ। ਇਹਦੀ ਜਿਹੜੀ ਹੈ ਵੀ ਇਹਦੇ 'ਚ ਮੈਨੂੰ ਸੁੱਖੀ ਨੇ ਮੇਰੇ ਪੱਗ ਹੀ ਇੰਨੀ ਸੋਹਣੀ ਬੰਨ੍ਹੀ ਵੀ ਮੇਰਾ ਜੀਅ ਕਰਦਾ ਰਹਿੰਦਾ ਵੀ ਯਾਰ ਹੁਣ ਤਾਂ ਨਾ ਇੱਕ ਇਸ ਲੁੱਕ 'ਚ ਇੱਕ ਵੀ ਫਿਲਮ ਵੀ ਕਰਾਂਗੇ, ਹੈ ਨਾ। ਅਤੇ ਅਰਦਾਸ ਹੈ ਜਿਹੜੀ ਨਿੱਜੀ ਜ਼ਿੰਦਗੀ ਦੇ ਵਿੱਚ ਆਪਾਂ ਆਪਣੀਆਂ ਮੰਗਾਂ ਹੀ ਬਹੁਤ ਆ ਅਤੇ ਵਾਹਿਗੁਰੂ ਪੂਰੀਆਂ ਵੀ ਕਰਦਾ ਰਹਿੰਦਾ ਜਦੋਂ ਅਸੀਂ ਨਿਹਚਾ ਨਾਲ ਕਰਦੇ ਹਾਂ, ਉਵੇਂ ਕਰਦੇ ਹਾਂ।
ਹਾਂਜੀ ਹਾਂਜੀ। ਤੇ ਜਦੋਂ ਤੁਸੀਂ ਕੋਈ ਸੈੱਟ ਦੀ ਕੋਈ ਮਿੱਠੀ ਯਾਦ ਦੱਸੋ, ਜਦੋਂ ਤੁਸੀਂ ਇਹ ਫਿਲਮ ਫਿਲਮਾ ਰਹੇ ਸੀਗੇ, ਮਤਲਬ ਬਣਾ ਰਹੇ ਸੀਗੇ, ਉਦੋਂ ਕੋਈ ਸੈੱਟ ਦੀ ਕੋਈ ਮਿੱਠੀ ਯਾਦ?
ਸੈੱਟ ਦੀ ਅਸਲ 'ਚ ਇਹਦਾ ਸਾਡੀ ਯਾਤਰਾ ਇਹਦੇ 'ਚ ਹਜ਼ੂਰ ਸਾਹਿਬ ਦੀ, ਅਤੇ ਸਾਰਾ ਯੂਨਿਟ ਸੀ ਇਕੱਠੇ, ਇੱਥੋਂ ਇਕੱਠੇ ਹੀ ਤੁਰੇ, ਇਕੱਠੇ ਹੀ ਉੱਥੇ, ਔਰ ਬੱਸ ਦੇ ਵਿੱਚ ਹੀ ਹੁੰਦੇ ਸੀ ਸਾਰੇ ਜਣੇ। ਅਤੇ ਬਹੁਤ ਵਧੀਆ ਮਾਹੌਲ ਸੀ, ਜਾਣੀ ਕਿ ਵੀ ਨਹੀਂ ਤਾਂ ਆਪਾਂ ਇੱਥੇ ਆਂ ਤਾਂ ਵੀ ਸੀਨ ਕੀਤਾ ਤੇ ਜਾ ਕੇ ਵੈਂਟੀਆਂ 'ਚ ਬਹਿ ਗਏ, ਉੱਧਰ ਕਰ ਗਏ। ਉੱਥੇ ਕੋਈ ਨਹੀਂ ਜਾਂਦਾ ਸੀ ਵੈਂਟੀ 'ਚ, ਚਾਹੇ ਇੱਥੇ ਸ਼ੂਟ ਕਰਦੇ ਸੀ, ਚਾਹੇ ਯਾਤਰਾ ਵਾਲਾ ਸੀਗਾ, ਅਤੇ ਮਾਹੌਲ ਪੂਰੀ ਰੌਣਕ ਹੀ ਲੱਗੀ ਰਹਿੰਦੀ ਸੀ।
ਮਤਲਬ ਪਰਿਵਾਰਿਕ ਮਾਹੌਲ ਸੀ ਸਾਰਾ।
ਪੂਰਾ। ਗਿੱਪੀ ਬਾਈ ਬਸ ਵੀ ਖਾਣਾ ਬਾਈ ਨੇ ਕਹਿਣਾ ਇਕੱਠੇ ਖਾਵਾਂਗੇ ਬਈ ਓਏ, ਸਾਰੇ ਜਣੇ ਜਿੰਨੇ ਆਰਟਿਸਟ, ਨਿਰਮਲ ਰਿਸ਼ੀ ਮੈਡਮ, ਰੂਪੀ ਭੈਣ ਜੀ, ਸਾਰੇ ਜਣੇ। ਸ਼ਾਮ ਨੂੰ ਉੱਥੇ ਫਿਰ ਮਹਿਫਲ ਲੱਗਦੀ ਸੀ, ਪੂਰਾ ਚੱਲਦਾ ਸੀ। ਮੈਡਮ ਨੇ ਆਪਦੀਆਂ ਗੱਲਾਂ ਸੁਣਾਉਣੀਆਂ, ਰਿਸ਼ੀ ਮੈਡਮ ਨੇ ਆਪਦੇ ਤਜਰਬੇ ਸਾਂਝੇ ਕਰਨੇ ਅਤੇ ਰੂਪੀ ਭੈਣ ਜੀ ਨੇ ਗੱਲਾਂ ਸੁਣਾਉਣੀਆਂ, ਗਿੱਪੀ ਬਾਈ ਆਪ, ਰੌਣੀ ਸਾਹਿਬ, ਰਾਣਾ ਜੰਗ ਬਹਾਦਰ ਜੀ, ਸਾਰੇ ਜਣੇ, ਜਾਣੀ ਕਿ ਉੱਥੇ ਮਾਹੌਲ ਬਣਿਆ ਹੁੰਦਾ ਸੀ। ਐਂ ਲੱਗਦਾ ਹੁੰਦਾ ਸੀ ਆਪਾਂ ਜਿਵੇਂ ਨਾਨਕੇ ਨਹੀਂ ਜਾਂਦੇ ਹੁੰਦੇ ਸੀ ਵੀ ਦੋ ਚਾਰ ਮਾਸੀਆਂ ਦੇ ਜਵਾਕ ਆਏ ਵੇ, ਸਾਰੇ ਇਕੱਠੇ ਹੋਏ ਵੇ ਆ, ਉੱਦਾਂ ਦਾ ਮਾਹੌਲ ਬਣਿਆ ਵਾ ਹੁੰਦਾ ਸੀ।
ਤੇ ਤੁਸੀਂ ਐਕਸ਼ਨ ਫਿਲਮਾਂ ਵੀ ਕਰੀਆਂ ਬਹੁਤ ਜ਼ਿਆਦਾ, ਤੇ ਤੁਹਾਡਾ ਕਿਵੇਂ ਸਬੱਬ ਬਣਿਆ ਜਾਂ ਵੀ ਇਹ ਫਿਲਮ ਮਤਲਬ ਕਿਰਦਾਰ ਮਤਲਬ ਕਿੱਦਾਂ ਹੋਇਆ ਤੁਹਾਡਾ?
ਇਹ ਤਾਂ ਮੈਂ ਅਸਲ 'ਚ ਮੈਂ ਬਾਈ ਜੀ ਨਾਲ ਜੁੜਿਆ ਹੋਇਆ, ਗਿੱਪੀ ਬਾਈ ਜੀ ਨਾਲ। ਉਹ ਜਦੋਂ ਵੀ ਕੁਛ ਉਵੇਂ ਕਰਕੇ ਹੁੰਦਾ ਤਾਂ ਜ਼ਰੂਰ ਮੈਨੂੰ ਕਹਿੰਦੇ ਹੁੰਦੇ ਵੀ ਪ੍ਰਿੰਸ ਐਤਕੀਂ ਤੈਨੂੰ ਕੁਛ ਵੱਖਰਾ, ਕੁਛ ਅੱਡ, ਜਿਹੜਾ ਤੂੰ ਪਹਿਲਾਂ ਨਹੀਂ ਕੀਤਾ ਨਾ, ਆਪਾਂ ਕੁਛ ਉੱਦਾਂ ਦਾ ਕਰਾਂਗੇ। ਅਤੇ ਮੈਂ ਕਿਹਾ ਜੀ ਠੀਕ ਹੈ। ਮੈਨੂੰ ਕਾਲ ਆ ਗਈ, ਕਿੱਥੇ ਆ? ਮੈਂ ਕਿਹਾ ਜੀ ਮੈਂ ਇੱਥੇ ਸੀ। ਆ ਜਾ ਫਿਰ। ਮੈਂ ਆ ਗਿਆ। ਮੈਨੂੰ ਕਹਿੰਦੇ ਵੀ ਐਤਕੀਂ ਆ। ਮੈਂ ਕਿਹਾ ਬਾਈ ਔਖਾ ਪੇਪਰ ਇਹ। ਕਹਿੰਦੇ ਨਹੀਂ ਨਹੀਂ ਕੋਈ ਨਹੀਂ, ਆਪਾਂ ਤਿਆਰੀ ਕਰਾਂਗੇ, ਪੜ੍ਹ ਕੇ ਕਰਾਂਗੇ ਪੂਰਾ। ਅਤੇ ਕਰੈਕਟਰ ਕਰਾਇਆ ਔਰ ਮੈਨੂੰ ਬਹੁਤ ਬਹੁਤ ਚੰਗਾ ਲੱਗਾ ਇਹ ਕਰੈਕਟਰ ਕਰਕੇ ਨਾ। ਦੂਜੇ ਸਾਰੇ ਤਾਂ ਉੱਦਾਂ ਦੇ ਕਰੈਕਟਰ ਤਾਂ ਕਰਦਾ ਹੀ ਹਾਂ ਮੈਂ, ਪਰ ਇਹ ਕਰਕੇ ਵੀ ਬਹੁਤ ਅਲੱਗ ਹੀ। ਤੁਸੀਂ ਇਹ ਪ੍ਰਿੰਸਾ ਦੇਖਿਆ ਨਹੀਂ, ਕਦੇ ਨਹੀਂ ਦੇਖਿਆ ਤੁਸੀਂ ਇਹ ਪ੍ਰਿੰਸਾ।
ਅੱਛਾ ਜੀ।
ਹਾਂ,
ਤੇ
ਅਸਲ 'ਚ ਜਿੰਨਾ ਮੈਂ ਇਮੋਸ਼ਨਲ ਆ ਵੀ ਜਿੰਨਾ ਉਵੇਂ ਆ ਉਹ ਹੈ ਇਹਦੇ 'ਚ ਵੀ, ਇਹ ਨਹੀਂ ਦੇਖਿਆ ਤੁਸੀਂ।
ਕਿੰਨਾ ਵੱਖਰਾ ਲੱਗ ਰਿਹਾ ਵੀ ਤੁਹਾਡੀਆਂ ਜਿਹੜੀਆਂ ਐਕਸ਼ਨ ਮੂਵੀਆਂ ਸੀਗੀਆਂ ਉਹਨਾਂ ਨਾਲੋਂ ਇਹ ਕਿੰਨਾ ਕੁ ਤੁਹਾਡੇ ਲਈ ਕਿੰਨਾ ਕੁ ਵੱਖਰਾ ਤੇ ਕਿੰਨਾ ਕੁ ਟੱਫ ਸੀ ਵੀ ਇਹ ਕਿਰਦਾਰ 'ਚ ਢਾਲ ਲੈਣਾ ਆਪਣੇ ਆਪ ਨੂੰ?
ਨਹੀਂ ਸੀਗਾ ਤਾਂ ਔਖਾ ਹੀ, ਪਰ ਮੇਰਾ ਕੀ ਹੁੰਦਾ ਵੀ ਜਦੋਂ ਬਾਈ ਜੀ ਕੁਛ ਕਰਦੇ ਆ ਜਾਂ ਕੋਈ ਕਰੈਕਟਰ ਹੁੰਦਾ ਜਾਂ ਹੋਰ ਕੋਈ ਕਹਾਣੀ ਕਿਸੇ ਦੀ ਕਰਦਾ ਮੈਂ, ਤਾਂ ਮੈਂ ਨਾਲ ਜੁੜ ਜਾਂਦਾ। ਜਦੋਂ ਲਿਖੀ ਜਾਂਦੇ ਆ, ਕੋਲੇ ਜਾ ਵੜਿਆ ਵੀ ਇਨਵੋਲਵ ਹੋ ਜਾਂਦਾ। ਉਹ ਕਰਦੇ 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 ਫਿਰ ਮੈਂ ਉਹ ਕਰੈਕਟਰ ਹੌਲੀ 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 ਪਕੜ 'ਚ ਆ ਜਾਂਦਾ। ਹੁੰਦਾ ਤਾਂ ਔਖਾ ਹੀ ਐ, ਐਵੇਂ ਤੁਹਾਨੂੰ ਕਹਾਂ ਮੈਂ ਵੀ ਛੇਤੀ ਵੀ ਇਹ ਤਾਂ ਜਮਾਂ ਹੀ, ਇਹ ਤਾਂ ਬਹੁਤ ਔਖਾ ਸੀਗਾ ਵੀ ਪਹਿਲੇ ਦਿਨ ਉੱਦੇ ਸੀਗੇ ਅਤੇ ਜਦੋਂ ਕਰਨ ਲੱਗੇ ਤਾਂ ਘੁੱਗੀ ਭਾਜੀ, ਕੋਈ ਡਾਇਲੋਗ ਸੀ, ਮੈਂ ਅੱਗੋਂ ਬੋਲਿਆ, ਘੁੱਗੀ ਭਾਜੀ ਕਹਿੰਦੇ ਇਹ ਪੰਮੇ ਵਾਂਗੂ ਪੈਂਦਾ, ਇਹਨੂੰ ਸਮਝਾ ਵੀ ਇਹ ਸਾਧੂ ਆ। ਠੀਕ ਹੈ।
ਤੇ ਘੁੱਗੀ ਭਾਜੀ ਨਾਲ ਕਿੱਦਾਂ ਐਕਸਪੀਰੀਅੰਸ ਰਿਹਾ ਤੁਹਾਡਾ ਇਹ ਮੂਵੀ ਦੇ ਵਿੱਚ?
ਬਿਲਕੁਲ, ਭਾਜੀ ਤਾਂ ਦੇਖੋ ਉਹ ਤਾਂ ਵੀ ਸਾਡੇ ਸਿਨੇਮੇ ਦੀ ਕਿਤਾਬ ਹੀ ਹੈ। ਔਰ ਮੈਂ ਤਾਂ ਬਾਈ ਜੀ ਦਾ ਜਦੋਂ ਚੈਂਪੀਅਨ ਆਉਂਦਾ ਹੁੰਦਾ ਸੀ, ਪਰਛਾਵੇਂ, ਉਹ ਤੋਂ ਬਾਅਦ ਮੈਨੂੰ ਬਹੁਤ ਘੈਂਟ ਲੱਗਦਾ ਸੀਗਾ। ਇੱਕ ਇਹਦੇ 'ਤੇ ਪੰਜਾਬੀ ਚੈਨਲ 'ਤੇ ਆਉਂਦਾ ਹੁੰਦਾ ਲੋਰੀ, ਉਹ 'ਚ ਬਾਈ ਜੀ ਦਾ ਜਿਹੜਾ ਕਰੈਕਟਰ ਸੀ ਇਹ ਮੇਰੇ ਦਾ ਬਹੁਤ ਕਮਾਲ ਲੋਰੀ ਨਾਟਕ ਸੀਰੀਅਲ ਆਉਂਦਾ ਹੁੰਦਾ ਸੀ। ਉਦੋਂ ਦੇ ਫੈਨ ਆਪਾਂ ਤਾਂ। ਬਾਈ ਜੀ ਦੇ ਭਰਾ ਉੱਥੇ ਕੋਟਕਪੂਰੇ ਸਾਡੇ ਰੇਲਵੇ ਸਟੇਸ਼ਨ 'ਤੇ ਹੁੰਦੇ ਸੀਗੇ, ਉਹਦੇ 'ਚ ਪੁਲਿਸ 'ਚ ਹੈ ਨਾ ਭਾਜੀ, ਅਤੇ ਉੱਥੇ ਉਹਨਾਂ ਦੀ ਜੋਬ ਸੀਗੀ, ਸ਼ਾਇਦ ਉਦੋਂ ASI ਸੀਗੇ। ਅਸੀਂ ਚਾਅ ਨਾਲ ਉਹਨਾਂ ਨੂੰ ਹੀ ਦੇਖਣ ਜਾ ਵੜਿਆ ਕਰਨਾ ਵੀ ਇਹ ਘੁੱਗੀ ਭਾਜੀ ਦਾ ਭਰਾ, ਉਹਨਾਂ ਨੂੰ ਜਾ ਵੜਿਆ ਕਰਨਾ, ਬਾਈ ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ ਜੀ, ਬਾਈ ਕਿਵੇਂ ਆ, ਠੀਕ ਹੈ ਕਿ? ਉਹਨਾਂ ਨੇ ਕਹਿਣਾ ਠੀਕ ਹੈ। ਫਿਰ ਜਦੋਂ ਪਹਿਲੀ ਅਰਦਾਸ ਕੀਤੀ, ਮੈਂ ਉਦੋਂ ਭਾਜੀ ਨੂੰ ਮਿਲਿਆ ਉੱਥੇ, ਫਿਰ ਖੂਬ ਸੰਗਤ ਕੀਤੀ, ਬਹੁਤ ਕੁਝ ਸਿੱਖਣ ਨੂੰ ਮਿਲਦਾ ਘੁੱਗੀ ਭਾਜੀ ਤੋਂ। ਅਤੇ ਹੁਣ ਵੀ ਆਹ ਸੀ, ਮੈਂ ਜਦੋਂ ਕੋਲੇ ਹੀ ਬੈਠੇ ਰਹਿੰਦੇ ਸੀ, ਭਾਜੀ ਆਹ ਕਿਵੇਂ, ਭਾਜੀ ਆਹ ਗੱਲ ਕਿਵੇਂ, ਭਾਜੀ ਉਦੋਂ ਐਂ ਕਿਵੇਂ ਹੋਇਆ, ਬਹੁਤ ਬਹੁਤ। ਔਰ ਇਹ ਮੈਨੂੰ ਐਂ ਲੱਗਦਾ ਹੁੰਦਾ ਵੀ ਘੁੱਗੀ ਭਾਜੀ ਨਹੀਂ ਤਾਂ ਆਪਾਂ ਐਕਟਰ ਆ ਜਿਹੜੇ ਉਹ ਪੈਸੇ ਪੂਸੇ ਆਏ ਤਾਂ ਇੱਧਰ ਉੱਧਰ ਕਈ ਵਾਰੀ ਨਹੀਂ ਸਾਂਭੇ ਜਾਂਦੇ ਉਵੇਂ। ਔਰ ਇਹਨਾਂ ਨੇ ਨਾਲ ਉੱਥੇ ਜਿਹੜਾ ਘੁੱਗੀ ਜੰਕਸ਼ਨ ਬਣਿਆ ਹੋਇਆ, ਹਾਂ ਵੀ ਉਹ ਨਾਲ ਬਿਜ਼ਨਸ ਤੌਰ 'ਤੇ ਵੀ ਪ੍ਰੋਪਰ ਮਾਹੌਲ ਰੱਖਿਆ ਹੋਇਆ, ਹਾਂ, ਇਸੇ ਕਰਕੇ ਆਪਾਂ ਨੂੰ ਬੰਦੇ ਘੈਂਟ ਲੱਗਦੇ।
ਪੂਰਾ ਮਾਹੌਲ ਬਣਾ ਕੇ ਰੱਖਦੇ ਆ,
ਉਹ ਸਾਰਾ ਕੁਝ ਦੇਖ ਕੇ ਚੱਲਦੇ ਆ, ਹਰ ਪਾਸੇ ਪ੍ਰੋਪਰ ਕਰਕੇ ਚੱਲਦੇ ਆ।
ਮੇਨਟੇਨ ਕਰਕੇ ਰੱਖਦੇ ਸਾਰਾ।
ਹਾਂ, ਔਰ ਮੇਨਟੇਨ ਕਰਨਾ ਹੀ ਲਾਈਫ ਹੈ, ਮੇਨਟੇਨ ਕਰਕੇ ਚੱਲਣਾ ਹੀ ਲਾਈਫ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣਾ ਇਹ ਫਿਲਮ ਦੀ?
ਦਰਸ਼ਕਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ 13 ਸਤੰਬਰ ਨੂੰ ਫਿਲਮ ਆ ਰਹੀ ਹੈ ਜੀ ਅਰਦਾਸ, ਤੇ ਤੁਸੀਂ ਸਾਰਿਆਂ ਨੇ ਜਾਣਾ ਜ਼ਰੂਰ ਦੇਖਣ। ਔਰ ਇਹ ਪ੍ਰਿੰਸ ਆ ਤੁਸੀਂ ਪਹਿਲਾਂ ਕਦੇ ਨਹੀਂ ਦੇਖਿਆ ਜਿਹੜਾ ਉਹ ਫਿਲਮ 'ਚ ਹੈਗਾ।
ਤੇ ਪ੍ਰਿੰਸ ਭਾਜੀ, ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।